ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਬਖਤਗੜ੍ਹ, ਮੇਰਾ ਪਿੰਡ ਬਖਤਗੜ੍ਹ ਹੀ ਹੈ ਜੀ। ਬਾਈ ਕੋਲ ਮੱਝ ਆ ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਮੇਰਾ ਜਗਜੀਤ ਸਿੰਘ ਹੈ ਜੀ।
ਪਿੰਡ ਜੀ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਆਪਣਾ ਨੰਬਰ ਦੱਸੋ ਜੀ।
ਨੜਿੰਨਵੇਂ ਛੇ ਇਕਿਆਸੀ ਇਕਾਹਠ ਨੌ ਉਨਾਸੀ।
ਹਾਂਜੀ। ਠੀਕ ਹੈ ਜੀ। ਹਾਂਜੀ, ਦੱਸੋ ਜੀ ਮੱਝ ਦੀ ਡਿਟੇਲ, ਕੀ ਗੱਲਬਾਤ?
ਵੀਰੇ ਦੂਜੇ ਸੂਏ ਝੋਟੀ ਆ।
ਹਾਂਜੀ।
ਸਾਢੇ ਚਾਰ ਮਹੀਨੇ ਦੇ ਆਸ-ਪਾਸ ਸੂਈ ਪਈ ਆ।
ਠੀਕ ਹੈ ਜੀ।
ਤੇ ਮਹੀਨੇ ਤੋਂ ਉੱਤੇ ਹੋ ਗਿਆ ਟੀਕਾ ਭਰਾਏ ਨੂੰ।
ਠੀਕ ਹੈ ਜੀ। ਕਿੰਨਾ ਕੁ ਦੁੱਧ ਆ ਵੀਰੇ ਇਹਦੇ?
ਦੁੱਧ ਇਸ ਟਾਈਮ ਵੀਰੇ ਸਾਢੇ ਅੱਠ ਕਿਲੋ ਦੁੱਧ ਹੈਗਾ।
ਠੀਕ ਹੈ ਜੀ, ਸਾਢੇ ਅੱਠ ਕਿਲੋ ਵੀਰੇ ਦੁੱਧ ਆ।
ਹੂੰ।
ਤੇ ਮਾੜਾ ਤੋਰ ਕੇ ਦਿਖਾਓਗੇ ਜੀ?
ਤੋਰ।
ਬਈ ਦੇਖ ਸਕਦੇ ਆ। ਮਗਰ ਬਾਈ ਕੱਟੇ ਕੱਟੀ ਇਹਦੀ?
ਮਗਰ ਕੱਟੀ ਆ ਵੀਰੇ।
ਕੱਟੀ ਹੈ ਜੀ ਯਾਰ, ਦੇਖ ਸਕਦੇ ਜੀ।
ਨਗੀਨੇ ਹੀ ਹੈ।
ਦੇਖ ਸਕਦੇ ਹੋ ਥਣ ਥੁਣ, ਫੇਸ ਕੁਆਲਿਟੀ ਦੇਖ ਸਕਦੇ ਹੋ ਝੋਟੀ ਦੀ। ਠੀਕ ਹੈ ਜੀ। ਕੱਦ ਕੁੱਦ ਮੋੜ ਲਿਆ ਆਪਾਂ, ਮੋੜ ਲਿਆ ਭਰਾ। ਦੇਖ ਸਕਦੇ ਭਰਾ ਫੇਸ ਕੁਆਲਿਟੀ ਤੇ ਦੁੱਧ ਵੀ ਤੁਹਾਨੂੰ ਦੱਸਤਾ ਬਾਈ ਨੇ। ਤੇ ਬਾਕੀ ਕਰਦੇ ਆਪਾਂ ਬਾਈ ਨਾਲ ਗੱਲਬਾਤ। ਜੀਤਾ ਫਾਰਮ ਟੀਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਇਹਦਾ।
ਰੇਟ ਵੀਰੇ ਇਹਦਾ ਬਾਹਠ ਹਜ਼ਾਰ ਆ।
ਬਾਹਠ ਹਜ਼ਾਰ ਜੀ।
ਹਾਂਜੀ।
ਮਾਣ ਤਾਣ ਹੋ ਜੂਗਾ ਜੀ?
ਹਾਂ, ਮਾਣ ਤਾਨ ਕਰਦਾ।
ਠੀਕ ਹੈ ਬਾਈ ਜੀ, ਰੇਟ ਬਾਈ ਨੇ ਬਾਹਠ ਹਜ਼ਾਰ ਮੰਗਿਆ ਜੀ। ਠੀਕ ਹੈ ਜੀ, ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.